ਕਾਂਗਰਸੀ ਆਗੂ ਦੇ ਉੱਪਰ ਜਾਨਲੇਵਾ ਹਮਲਾ ਹੋਇਆ। ਬਾਈਕ ਸਵਾਰ ਬਦਮਾਸ਼ਾਂ ਦੇ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ ਅਤੇ ਮੌਕੇ ਦੀਆਂ ਤਸਵੀਰਾਂ ਦੁਕਾਨ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤੁਸੀਂ ਵੀ ਇਹਨਾਂ ਤਸਵੀਰਾਂ ਦੇ ਵਿੱਚ ਦੇਖੋ ਕਿ ਜੋ ਚੋਲਾ ਸਾਹਿਬ ਤੋਂ congress ਦਾ ਬਲਾਕ ਪ੍ਰਧਾਨ ਹੈ ਭੁਪਿੰਦਰ ਕੁਮਾਰ ਨਈਅਰ ਆਪਣੀ ਦੁਕਾਨ ਦੇ ਉੱਪਰ ਬੈਠਾ ਹੁੰਦਾ ਹੈ। ਇੰਨੇ ਨੂੰ ਬਾਈਕ ਤੇ ਸਵਾਰ ਹੋ ਕੇ ਦੋ ਨਕਾਬਪੋਸ਼ ਬਦਮਾਸ਼ ਆਉਂਦੇ ਨੇ ਅਤੇ ਇੱਕ ਜੋ ਪਿੱਛੇ ਬੈਠਾ ਹੁੰਦਾ ਬਾਈਕ ਦੇ ਉਤਰਦੇ ਸਾਰ ਹੀ ਦੁਕਾਨ ਦੇ ਵਿੱਚ ਬੈਠੇ ਭੁਪਿੰਦਰ ਕੁਮਾਰ ਦੇ ਉੱਪਰ ਗੋਲੀਆਂ ਚਲਾਉਣਾ ਸ਼ੁਰੂ ਕਰ ਦਿੰਦਾ ਹੈ। ਮੌਕੇ ਦੇ ਉੱਪਰ ਤਿੰਨ ਫਾਇਰ ਕੀਤੇ ਜਾਂਦੇ ਨੇ, ਪਰ ਗਣੀਮਤ ਇਹ ਰਹੀ ਹੈ ਕਿ ਤਿੰਨੇ ਫਾਇਰ ਮਿਸ ਹੋ ਜਾਂਦੇ ਨੇ ਅਤੇ ਭੁਪਿੰਦਰ ਕੁਮਾਰ ਦੇ ਵੱਲੋਂ ਮੌਕੇ ਤੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆ ਭੁਪਿੰਦਰ ਕੁਮਾਰ ਨਈਅਰ ਨੇ ਦੱਸਿਆ ਹੈ ਕਿ ਕੁਝ ਸਮਾਂ ਪਹਿਲਾਂ ਉਸ ਨੂੰ ਧਮਕੀਆਂ ਮਿਲੀਆਂ ਸਨ ਅਤੇ ਉਸ ਮਾਮਲੇ ਨੂੰ ਜਿਹੜਾ ਕੀ ਹੈ ਪੁਲਿਸ ਦੇ ਵੱਲੋਂ ਸੌਰਟ ਆਊਟ ਕਰ ਦਿੱਤਾ ਗਿਆ ਸੀ, ਪਰ ਹੁਣ ਦੁਬਾਰਾ ਤੋਂ ਉਸ ਦੇ ਉੱਪਰ ਅਟੈਕ ਕੀਤਾ ਗਿਆ ਹੈ। ਕ੍ਰਿਸ਼ਨਾ ਗਊਸ਼ਾਲਾ ਚੋਲਾ ਸਾਹਿਬ ਦੇ ਜਿਹੜੇ ਕਿ ਇਹ ਭੁਪਿੰਦਰ ਕੁਮਾਰ ਨਈਅਰ ਪ੍ਰਧਾਨ ਵੀ ਨੇ ਅਤੇ ਸਵੇਰੇ ਜਦੋਂ ਉਹ ਆਪਣੀ ਦੁਕਾਨ ਦੇ ਉੱਪਰ ਬੈਠੇ ਹੁੰਦੇ ਨੇ ਤਾਂ ਫਿਰ ਇੱਕ ਬਾਈਕ ਤੇ ਸਵਾਰ ਹੋ ਕੇ ਦੋ ਬਦਮਾਸ਼ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਸ਼ਰੇਆਮ ਫਾਇਰ ਕੀਤੇ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਸ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਪਰ ਜਲਦ ਹੀ ਹਮਲਾਵਰਾਂ ਨੂੰ ਕਾਬੂ ਕਰਨ ਦੀ ਗੱਲ ਆਖੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਅਤੇ ਪੁਲਿਸ ਵੀ ਹੁਣ ਇਸ ਮਾਮਲੇ ਦੇ ਵਿੱਚ ਜਲਦ ਹੀ ਕਾਰਵਾਈ ਦੀ ਗੱਲ ਆਖ ਰਹੀ ਹੈ।
ਮੈਂ ਸਿੱਧਾ ਆਪਣੇ ਘਰੋਂ ਆਇਆ, ਘਰੋਂ ਆ ਕੇ ਆਪਣੇ ਹੱਟੀ ਬੈਠਾ ਤੇ ਬੇਟਾ ਮੇਰਾ ਆਇਆ। ਬੇਟਾ ਜਦੋਂ ਮੰਦਰ ਚੜ੍ਹ ਗਿਆ ਮੱਥਾ ਟੇਕਣ। ਇੱਥੇ ਦੋ ਆਏ ਬੰਦੇ ਆਏ, ਮੋਟਰਸਾਈਕਲ ਉਤਰਿਆ, ਉਹਨਾਂ ਨੇ ਸਿੱਧੀ ਫੈਰ ਕੱਢੀ ਮੇਰੇ ਤੇ, ਉਹ ਫੈਰ ਮਿਸ ਹੋ ਗਏ। ਮੈਂ ਮੌਜੂਦਾ ਪ੍ਰਧਾਨ congress ਦਾ, ਮੈਂ ਇਸ ਵੇਲੇ ਬਲਾਕ ਚੋਹਲਾ ਸਾਹਿਬ ਦਾ। ਇੱਥੇ ਪੁਲਿਸ ਅੱਧੇ ਪੌਣੇ ਘੰਟੇ ਬਾਅਦ ਆਈ ਨਹੀਂ ਕੋਈ ਪੁਲਿਸ ਵਾਲੇ, ਕੋਈ ਮੈਨੂੰ ਪਤਾ ਨਹੀਂ ਹੈ। ਪੁਲਿਸ ਵਾਲੇ ਇੱਥੇ ਚੋਲੇ ਚੌਂਕੀ ਵਾਲੇ ਆਏ ਦੋ ਜਣੇ, ਕੀ ਹੋਇਆ, ਵੀਡੀਓ ਲੈ ਗਏ ਮੇਰੀ, ਲੈ ਕੇ ਚਲੇ ਗਏ ਆ। ਕੋਈ ਪੁਲਿਸ ਨੇ ਸੁ- ਸੁਣਵਾਈ ਮੇਰੀ ਨਹੀਂ ਕੀਤੀ। ਹਾਂ, ਮੇਰਾ ਇਹ ਜਾਨ ਦਾ ਖਤਰਾ ਵਾ। ਹਾਂ, ਇਹ ਪੁਲਿਸ ਜਿੱਦਾਂ ਦੀ ਸਾਰੇ ਪੰਜਾਬ 'ਚ ਉਹ ਹਾਲ ਹੁੰਦੇ ਪਏ ਆ, ਬੜੇ ਮਾੜੇ ਹਾਲ ਹੁੰਦੇ ਪਏ ਪੰਜਾਬ 'ਚ।
ਇਹ ਤੁਹਾਡਾ ਪਹਿਲਾਂ ਵੀ ਕਿਸੇ ਨਾਲ ਵੈਰ ਵਿਰੋਧ ਚੱਲਦਾ ਕੋਈ?
ਅੱਜ ਤੋਂ ਡੇਢ ਡੇਢ ਸਾਲ ਪਹਿਲਾਂ ਮੈਨੂੰ ਧਮਕੀ ਆਈ ਸੀ, ਆਈ ਸੀ ਪੈਸਿਆਂ ਦੀ। ਚਲੋ ਸਾਡੀ ਬੰਦੇ ਵਿੱਚ ਪਾਈ ਵਿੱਚ ਬਹਿ ਗਏ, ਬਹਿ ਗਏ, ਹੋ ਗਈ ਗੱਲਬਾਤ, ਕੋਈ ਗੱਲਬਾਤ ਨਹੀਂ। ਉਸ ਤੋਂ ਬਾਅਦ ਮੈਨੂੰ ਡੇਢ ਸਾਲ ਬਾਅਦ ਫੋਨ ਕੋਈ ਨਹੀਂ ਆਇਆ, ਨਾ ਮੈਨੂੰ ਅੱਜ ਤੱਕ ਆਇਆ, ਨਾ ਮੈਨੂੰ ਆਇਆ। ਤੇ ਬਸ ਆਣ ਕੇ ਫੈਰ ਕੱਢੇ, ਫੈਰ ਮਿਸ ਹੋ ਗਈ ਆ। ਗੁਰੂ ਅਰਜਨ ਦੇਵ ਸਾਹਿਬ ਕਿਰਪਾ ਨਾਲ ਮੈਂ ਬਚ ਗਿਆ ਵਾਂ।
ਇਹ ਕਿੰਨੇ ਵਜੇ ਦੀ ਘਟਨਾ ਕੀ ਸਵੇਰ ਦੀ?
ਇਹ ਦਸ ਵੱਜ ਕੇ ਪੰਜਾਹ ਮਿੰਟ ਤੱਕ ਖਤਰਾ ਹੈ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ?
ਵੇਖੋ ਜੀ, ਪੁਲਿਸ ਵਾਲਿਆਂ ਨੂੰ ਕੋਈ ਆਖੀਏ, ਕਈਆਂ ਵੀ ਆਖ ਕੇ ਥੱਕ ਗਏ ਵੀ ਬਾਜ਼ਾਰ 'ਚ ਨਾਕੇ ਦੋ ਲਾ ਦਿਓ, ਲੋਕੀ ਮੂੰਹ ਬੰਨ ਕੇ ਲੰਘਦੇ ਆ, ਕੋਈ ਲੰਘਦੇ ਆ, ਕੋਈ ਪੁਲਿਸ ਸੁਣਵਾਈ ਨਹੀਂ ਕਰਦੀ ਪਈ ਕੋਈ। ਅਸੀਂ ਫੇਰ ਹੀ ਆ ਇੱਥੋਂ ਪਹਿਲੇ ਐਸਐਸਪੀ ਨੂੰ ਦੋ ਤਿੰਨ ਵਾਰੀ ਮਿਲ ਕੇ ਆਏ, ਠੀਕ ਹੈ। ਬਾਜ਼ਾਰ 'ਚ ਬੰਦੇ ਦੋ ਚਾਰ ਨਾ ਲੋਕੀ ਵਾਢ ਟੁੱਕ ਕਰਕੇ ਜਾਂਦੇ ਆ, ਖਲੋ ਜਾਂਦੇ ਆ, ਕੋਈ ਨਹੀਂ ਆ। ਵੇਖੋ, ਚੌਂਕ ਪੈਂਦਾ ਵਾ ਤੇ ਇਹ ਗੁਰੂ ਅਰਜਨ ਦੇਵ ਸਾਹਿਬ ਦੀ ਕਿਰਪਾ ਨਾਲ ਮੈਂ ਬਚ ਗਿਆ ਵਾ। ਉਹਨਾਂ ਨੇ ਕਸਰ ਨਹੀਂ ਕੋਈ ਛੱਡੀ ਮੇਰੇ ਤੇ।